ਨਹੀਂ, ਜਿਹੜੇ ਲੁਧਿਆਣੇ ਵਾਲੇ ਸ਼ਿਵ ਸੈਨਾ ਵਾਲਾ ਉਹ ਹੈਗਾ ਕਿ ਗੋਰਾ ਗੋਰਾ ਵੱਜਦਾ ਹਮਲਾ ਹੋਇਆ, ਕਹਿੰਦੇ ਥਾਣੇਦਾਰ ਤੇ ਪਰਚਾ ਹੋਣਾ ਚਾਹੀਦਾ। ਇਹ ਗੱਲ ਮੈਂ ਸਰਕਾਰ ਨੂੰ ਵੀ ਕਹਿੰਦਾ, ਤੁਸੀਂ ਜਵਾਬ ਕਿਉਂ ਨਹੀਂ ਦਿੰਦੇ? ਇਹ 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 ਤਾਂ ਐਂ ਕਰਦਾ ਮਾਮਾ ਜਿਵੇਂ ਬਹੁਤ ਮੰਦਰ ਦਾ ਪ੍ਰਚਾਰੀ ਹੁੰਦਾ ਜਾਂ ਸਾਧ ਬੰਦਾ, ਉਹਨਾਂ ਨੂੰ ਸਕੂਟਰੀ 'ਤੇ ਬਿਠਾ ਕੇ ਸ਼ਰੇਆਮ ਹੀ ਤੁਰਿਆ ਫਿਰਦਾ। ਸ਼ਹੀਦ ਸ਼ਹੀਦਾਂ ਨਾਲ ਲੈਣੇ ਪੰਗੇ। ਸੰਤ ਜਰਨੈਲ ਸਿੰਘ ਭਿੰਡਰਾਂ ਜਿਹੜਾ ਦੁਨੀਆ 'ਚ ਨਹੀਂ, ਆਏ ਦਿਨ ਬਿਆਨ ਦੇਣੇ, ਟਿੱਪਣੀਆਂ ਦੇਣੀਆਂ, ਬਹੁਤ ਗਲਤ ਬੋਲਦੇ ਆ, ਉਹ ਸਾਰੇ ਲੋਕਾਂ ਨੂੰ ਪਤਾ। ਤੁਹਾਡੇ ਹਜ਼ਾਰਾਂ ਤੋਂ ਨਾ ਤੁਸੀਂ ਇਹਦੇ ਮੁਲਾਜ਼ਮਾਂ ਦੀ ਤਾਂ ਸੇਫਟੀ ਕਰ ਲਓ ਯਾਰ। ਇਹਨਾਂ ਨੂੰ ਸਕਿਉਰਟੀਆਂ ਦੇ ਦਿੰਦੇ ਕਿ ਮੁਲਾਜ਼ਮ ਮਰਾਉਣੇ ਆ, ਸਕੂਟਰ 'ਤੇ ਬਿਠਾ ਕੇ ਗੇੜੇ ਦੇਈ ਜਾਂਦੇ, ਕੋਈ ਟਰੱਕ ਵਾਲਾ ਜਾਂ ਕੋਈ ਹੋਰ ਫੇਟ ਮਾਰੇ, ਇਹਨਾਂ ਦਾ ਤਾਂ ਸਮਝ ਲਾ ਬਿਆਨ ਦਿੰਦੇ ਆ। ਤੁਸੀਂ ਆਵਦੇ ਮੁਲਾਜ਼ਮ ਤਾਂ ਬਚਾ ਲਓ। ਮੈਂ ਹੀ ਹੱਥ ਜੋੜ ਕੇ ਕਹਿੰਦਾ ਸਰਕਾਰ ਨੂੰ, ਮੁੜ ਕੇ ਸਰਕਾਰ ਨੂੰ ਵੀ ਪੁੱਠਾ ਬੋਲਦੇ ਆ, ਮੁਲਾਜ਼ਮਾਂ ਨੂੰ ਵੀ ਗਾਲਾਂ ਕੱਢਦੇ ਆ। ਇਹਨਾਂ ਦੀਆਂ ਸਕਿਉਰਟੀਆਂ ਵਾਪਸ ਲਈ ਜਾਣ ਅਤੇ ਇਹ ਜਿਹੜਾ ਮਜ਼ਾਕ ਬਣਾਇਆ ਸਕਿਉਰਟੀਆਂ ਲੈਣ ਦੀ ਗੱਲ ਸਕੂਟਰ 'ਤੇ ਮਾਮਾ ਤੁਸੀਂ ਤਾਂ ਐਂ ਕਰਦੇ ਆ ਜਿਵੇਂ ਬਹੁਤ ਦੇਵਤੇ ਹੁੰਦੇ ਆ, ਤੁਹਾਡੀ ਕਿਸੇ ਨਾਲ ਲੱਗਦੀ ਨਹੀਂ। ਬਿਆਨ ਤੁਸੀਂ ਕੁੰਡੇ ਲਾ ਲਾ ਕੇ ਨਿੱਤ ਤੁਸੀਂ ਤੱਤੇ ਦਿੰਦੇ ਆ, ਹਜ਼ਾਰਾਂ ਦੁਸ਼ਮਣ। ਹੁਣ ਕਹੀ ਜਾਂਦੇ ਹੋ ਜਿਹੜਾ ਸੀ ਪੀ ਆਪਣਾ ਲੁਧਿਆਣੇ ਦਾ ਉਹ ਮਾੜਾ।